ਇਹ ਹੈਗਾ ਜੀ ਆਪਣੇ ਮੋਰਿੰਡਾ ਰੋਡ ਤੇ।
ਤੁਹਾਨੂੰ ਕੋਈ ਨੋਟਿਸ, ਕੋਈ ਜਾਣਕਾਰੀ ਦਿੱਤੀ?
ਨਹੀਂ ਵੀਰ ਜੀ, ਕੋਈ ਨੋਟਿਸ ਨਹੀਂ, ਕੋਈ ਜਾਣਕਾਰੀ ਨਹੀਂ ਹੈਗੀ। ਆਏ, ਆ ਕੇ ਤੋੜ ਕੇ ਚਲੇ ਗਏ। ਕਾਰਨ ਦਾ ਜੀ ਇਹੀ ਤਾਂ ਪਤਾ ਨਹੀਂ ਲੱਗਦਾ, ਨਾ ਕੋਈ ਈਓ ਨੇ ਸਾਨੂੰ ਦੱਸਿਆ, ਨਾ ਕੋਈ ਐਸਓ ਨੇ, ਕਿਸੇ ਨੇ ਕੁਝ ਨਹੀਂ ਦੱਸਿਆ ਹੈਗਾ।
ਤੁਸੀਂ ਤਾਂ ਨਕਸ਼ਾ ਪਾਸ ਕਰਾਇਆ ਸੀ?
ਹਾਂਜੀ, ਘਰੇਲੂ ਨਕਸ਼ਾ ਪਾਸ ਹੈ, ਮੈਂ ਘਰੇ ਬਣਾ ਰਿਹਾ ਜੀ।
ਘਰ ਬਣਾ ਰਹੇ।
ਹਾਂਜੀ।
ਦਿਖਾਉਂਗੇ ਨਕਸ਼ਾ?
ਹਾਂਜੀ, ਆਹ ਨਕਸ਼ਾ। 11 ਫੁੱਟ ਦੇ ਵਿੱਚ ਕੋਈ ਉੱਥੇ ਸ਼ੋਰੂਮ ਨਹੀਂ ਬਣਨਾ ਵੀਰ ਜੀ। ਸਿਰਫ ਮੈਂ ਘਰੇਲੂ ਇੱਕ ਕਮਰਾ ਬਣਾ ਰਿਹਾ ਸੀਗਾ, ਟੀਨਾਂ ਪਾਉਣ ਵਾਸਤੇ ਬਣਾਇਆ ਸੀਗਾ।
ਇਹ ਕਦੋਂ ਪਾਸ ਕਰਾਇਆ ਸੀ ਤੂੰ ਨਕਸ਼ਾ?
ਇਹ ਹੋ ਗਿਆ ਵੀਰ ਜੀ।
ਕਿੰਨੇ ਕੁ ਦਿਨ ਹੋ ਗਏ?
ਹੋ ਗਿਆ ਜੀ 5-6 ਮਹੀਨੇ।
ਓਕੇ। ਜਦੋਂ ਪਹਿਲਾਂ ਤੁਹਾਡੇ ਤੇ ਕਾਰਵਾਈ ਹੋਈ, ਜਦ ਹੈਗਾ ਸੀ ਨਕਸ਼ਾ?
ਹਾਂਜੀ, ਹੈਗਾ ਸੀ ਜੀ।
ਫਿਰ ਉਸ ਸਮੇਂ ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਉਸ ਟਾਈਮ ਵੀ ਦੱਸਿਆ ਸੀ ਜੀ, ਇਹ ਕਹਿੰਦੇ ਵੀ ਤੁਸੀਂ ਉੱਥੇ ਸ਼ੋਰੂਮ ਬਣਾ ਰਹੇ ਹੋ, ਪਰ ਅਸੀਂ ਸ਼ੋਰੂਮ ਵੀ ਨਹੀਂ ਬਣਾ ਰਹੇ, ਉਸ ਟਾਈਮ ਵੀ ਕਮਰਾ ਹੀ ਬਣਾ ਰਹੇ ਸੀ।
ਨਹੀਂ, ਜਦੋਂ ਉਸ ਟਾਈਮ ਇਹ ਤੁਹਾਡਾ ਤੋੜ ਭੰਨ ਕੀਤੀ ਗਈ, ਕਿੰਨੀ ਬਿਲਡਿੰਗ ਬਣੀ ਹੋਈ ਸੀ ਤੁਹਾਡੀ?
ਉਸ ਟਾਈਮ ਜੀ ਬਿਲਡਿੰਗ ਨਿਊ ਹੀ ਭਰੀ ਸੀ।
ਨਿਊ ਭਰੀ ਸੀ?
ਹਾਂਜੀ।
ਫਿਰ ਕਿਵੇਂ ਜੱਜ ਕੀਤਾ ਇਹਨਾਂ ਨੇ ਵੀ ਇਹ ਸ਼ੋਰੂਮ ਬਣ ਰਹੇ ਹੈ?
ਇੱਥੋਂ ਇਹ ਮੰਨ ਲਓ ਵੀ ਜੀ ਸ਼ਿਕਾਇਤ, ਮੈਡਮ ਆਏ ਸੀ, ਖੁਦ ਮੈਡਮ ਆਏ ਸੀ ਤੁੜਾਉਣ ਵਾਸਤੇ।
ਅੱਛਾ, ਜਦੋਂ ਮੈਡਮ ਆਏ ਸੀ ਜਦ ਤੋੜੇ ਗਏ ਸੀ?
ਜਦ ਤੋੜੇ ਗਏ ਸੀ।
ਹੁਣ ਤੁਸੀਂ ਅਫਸਰ ਸਾਹਿਬ ਨੂੰ ਮਿਲੇ ਆ, ਈਓ ਸਾਹਿਬ ਨੂੰ?
ਨਹੀਂ ਜੀ, ਹਜੇ ਮਿਲੇ ਨਹੀਂ ਹੈਗੇ।
ਕੋਈ ਗੱਲਬਾਤ?
ਹਜੇ ਕੁਛ ਨਹੀਂ।
ਜਦੋਂ ਇਹ ਤੋੜ ਭੰਨ ਹੋ ਰਹੀ ਸੀ, ਤੁਸੀਂ ਮੌਕੇ ਤੇ ਹੈਗੇ?
ਨਹੀਂ, ਹੈ ਨਹੀਂ ਸੀ ਜੀ, ਸਾਡੇ ਬਾਅਦ ਚ ਹੋਈ ਹੈ ਤੋੜ ਭੰਨ।
ਤੁਹਾਨੂੰ ਦੱਸਿਆ ਵੀ ਨਹੀਂ?
ਨਹੀਂ ਜੀ, ਦੱਸਿਆ ਨਹੀਂ ਇਹਨਾਂ ਨੇ ਕੁਛ ਵੀ।
ਤੁਸੀਂ ਕਿਹੜੇ ਵਾਰਡ ਦੇ?
ਹਾਂਜੀ, ਹਾਂਜੀ। ਵਾਰਡ ਨੰਬਰ 16 ਦੇ ਜੀ।
16 ਦੇ। ਕਾਰਨ ਕੀ ਲੱਗਦਾ ਹੈ, ਤੁਸੀਂ ਖੁਦ ਕਾਉਂਸਲਰ ਹੋ, ਵੀ ਕਿਉਂ ਮਤਲਬ ਨਕਸ਼ਾ ਵੀ ਤੁਹਾਡਾ ਪਾਸ ਹੈ, ਫੇਰ ਵੀ ਜਿਹੜੀ
ਧੱਕਾ ਕਰ ਰਹੀ ਸਰ ਸਰਕਾਰ ਇਹ।
ਕਾਹਤੇ ਕਰ ਰਹੀ ਹੈ?
ਕਾਹਤੇ ਕਰ ਰਹੇ ਆ ਧੱਕਾ?
ਇਹ ਮੰਨ ਲਓ ਵੀ ਇਹ ਹੈ ਵੀ ਮੰਨ ਲਓ ਆਪਣੀ ਪਾਰਟੀ ਵੱਲ ਲੈ ਜਾਣਾ ਚਾਹੁੰਦੇ ਆ।
ਤੁਸੀਂ ਕਿਹੜੀ
ਪਤਾ ਨਹੀਂ ਕਿਹਦੀ ਸ਼ਿਕਾਇਤ ਹੈ, ਕਿਹਦੀ ਨਹੀਂ, ਉਸ ਸ਼ਿਕਾਇਤ 'ਤੇ ਇਹਨਾਂ ਨੇ ਮੇਰਾ ਸ਼ੈੱਡ ਤੋੜਤਾ ਜੀ। ਉਹ ਸ਼ੈੱਡ ਦੇ ਨਾਲ ਨਾਲ ਮੇਰੀ ਜਿਹੜੀ ਬਿਲਡਿੰਗ ਹੈ, ਉਹਦਾ ਵੀ ਨੁਕਸਾਨ ਹੋਇਆ।
ਨਹੀਂ।
ਬਹੁਤ ਨੁਕਸਾਨ ਹੋ ਜਾਣਾ। ਅਸੀਂ ਤਾਂ ਪਹਿਲਾਂ ਹੀ ਲੋਨ ਲੈ ਕੇ ਬਿਲਡਿੰਗ ਪਾਈ ਹੋਈ ਹੈ, ਵੀ ਅਸੀਂ ਆਪਣੇ ਆਪ, ਸਾਨੂੰ ਟਾਈਮ ਦੇ ਦਿਓ 2-4 ਦਿਨ ਦਾ, ਅਸੀਂ ਤੋੜ ਦਾਂਗੇ। ਉਹ ਕਹਿੰਦੇ ਨਹੀਂ, ਸਾਨੂੰ ਉੱਪਰੋਂ ਆਰਡਰ ਆਏ ਆ ਵੀ ਅਸੀਂ ਹੁਣੇ ਤੋੜ ਕੇ ਜਾਣੀ ਹੈ ਇਹ ਬਿਲਡਿੰਗ।
ਉਹਨਾਂ ਦਾ ਕੋਈ ਨਕਸ਼ਾ ਨਹੀਂ ਗਾ, ਨਾ ਨਕਸ਼ਾ ਉਹਨਾਂ ਦਾ ਪਾਸ ਆ।
ਉਹਨਾਂ ਨੇ ਨਕਸ਼ਾ ਦਿਖਾਇਆ ਜੀ ਸਾਨੂੰ।
ਨਕਸ਼ਾ ਅਨਅਪਰੂਵਡ ਆ, ਪਾਸ ਨਹੀਂ ਗਾ।
ਪਾਸ ਨਹੀਂ ਹੈ ਜੀ?
ਨਹੀਂ, ਪਾਸ ਨਹੀਂ ਗਾ।
ਫਿਰ ਸ਼ਹਿਰ ਕੁਰਾਲੀ ਦੇ ਮੋਰਿੰਡਾ ਰੋਡ ਤੇ ਖੜੇ ਆ, ਜਿੱਥੇ ਕਿ ਨਗਰ ਕੌਂਸਲ ਦਾ ਜਿਹੜਾ ਪੰਜਾ ਚੱਲਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਿੱਥੇ ਕਿ ਕੁਝ ਸ਼ੋਰੂਮ ਜਿਹੜੇ ਬਣਨ ਜਾ ਰਹੇ ਸੀ, ਜਿਨ੍ਹਾਂ ਦੇ ਉੱਤੇ ਨਗਰ ਕੌਂਸਲ ਦਾ ਪੀਲਾ ਪੰਜਾ ਚੱਲਿਆ ਹੈ। ਤੁਹਾਨੂੰ ਇੱਥੇ ਯਾਦ ਵੀ ਕਰਵਾ ਦਈਏ ਕਿ ਅੱਜ ਤੋਂ ਤਕਰੀਬਨ 2 ਕੁ ਮਹੀਨੇ ਪਹਿਲਾਂ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਪਹੁੰਚੇ ਸੀ ਤੇ ਕੁਝ ਜੋ ਨਜਾਇਜ਼ ਰੂਪ ਦੇ ਵਿੱਚ ਉਸਾਰੀਆਂ ਹੋ ਰਹੀਆਂ ਸਨ, ਉਹਨਾਂ ਨੂੰ ਢਾਇਆ ਗਿਆ ਸੀ। ਉਹਨਾਂ ਦੇ ਵਿੱਚੋਂ ਇੱਕ ਜਿਹੜੇ ਇਹ ਸ਼ੋਰੂਮ ਆ, ਇਹ ਵੀ ਸਨ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਦੁਬਾਰਾ ਜਿਹੜੇ ਇਹ ਸ਼ੋਰੂਮ ਬਣਨੇ ਤਿਆਰ ਹੋ ਜਾਂਦੇ ਆ ਤੇ ਕੁਝ ਸਮੇਂ ਦੇ ਵਿੱਚ ਹੀ ਇੱਥੇ ਜਿਹੜੀਆਂ ਬਿਲਡਿੰਗ ਸ਼ੋਰੂਮ ਦੀਆਂ ਬਣ ਕੇ ਤਿਆਰ ਹੋ ਜਾਂਦੇ ਆ। ਉਸ ਤੋਂ ਬਾਅਦ ਨਗਰ ਕੌਂਸਲ ਦੇ ਵੱਲੋਂ ਫੇਰ ਇਹਨਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾਂਦਾ ਹੈ ਤੇ ਇਹਨਾਂ ਨੂੰ ਤੋੜਿਆ ਜਾਂਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਕੁਰਾਲੀ ਜੋ ਕਿ ਪਟਾਕਿਆਂ ਦੀ ਮੰਡੀ ਵਜੋਂ ਜਾਣਿਆ ਜਾਂਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਪਟਾਕਿਆਂ ਦੀਆਂ ਜਿਹੜੀਆਂ ਦੁਕਾਨਾਂ ਇੱਥੇ ਲੱਗਦੀਆਂ ਹੈ ਤੇ ਮੋਰਿੰਡਾ ਰੋਡ, ਖਾਸ ਕਰਕੇ ਮੋਰਿੰਡਾ ਰੋਡ ਹੈ ਜਿਹੜਾ, ਉੱਥੇ ਜਿਹੜੀਆਂ ਆਤਿਸ਼ਬਾਜ਼ੀ ਵਿਕਦੀ ਹੈ। ਸੋ ਉਸ ਨੂੰ ਲੈ ਕੇ ਹੀ ਜਿਹੜੀਆਂ ਵੱਡੀ, ਕਹਿ ਲਈਏ ਵੱਡੀ ਗਿਣਤੀ ਦੇ ਵਿੱਚ ਸ਼ੋਰੂਮ ਇੱਥੇ ਬਣਦੇ ਆ ਆਤਿਸ਼ਬਾਜ਼ੀ ਪਟਾਕੇ ਵੇਚਣ ਦੇ ਲਈ। ਇਸੇ ਤਰ੍ਹਾਂ ਦਾ ਪੋਸਟਰ ਹੈ ਜਿਹੜਾ ਇੱਥੇ ਵੀ ਲੱਗਿਆ ਹੋਇਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਟਾਕਿਆਂ ਦਾ ਪੋਸਟਰ ਲੱਗਿਆ ਹੋਇਆ ਹੈ ਤੇ ਇੱਥੇ ਜਿਹੜੇ ਪਟਾਕੇ ਸੇਲ ਕੀਤੇ ਜਾਣੇ ਸੀ, ਪਰ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਹੈ ਤੇ ਇਹਨਾਂ ਜਿਹੜੀਆਂ ਦੁਕਾਨਾਂ ਨੂੰ ਜੋ ਕਿ ਬਣਾਈਆਂ ਗਈਆਂ ਸਨ, ਹੁਣੇ ਬਣਾਈਆਂ ਗਈਆਂ ਸਨ, ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਨੂੰ ਜਿਹੜਾ ਤੋੜਿਆ ਗਿਆ ਹੈ। ਸੋ ਕੀ ਕਾਰਵਾਈ ਹੋਈ ਹੈ, ਕਿਉਂ ਚੱਲਿਆ ਹੈ, ਕੀ ਇਹਨਾਂ ਦਾ ਕੋਈ ਨਕਸ਼ਾ ਨਹੀਂ ਸੀ ਪਾਸ ਜਾਂ ਕੀ ਜਿਹੜੇ ਕਾਨੂੰਨ ਦੀ ਉਲੰਘਣਾ ਹੋਈ ਹੈ, ਗੱਲਬਾਤ ਕਰਦੇ ਹਾਂ ਕਾਰਜ ਸਾਧਕ ਅਫਸਰ। ਕੀ ਨਾਮ ਹੈ ਤੁਹਾਡਾ?
ਵੀਰ ਜੀ, ਨਾਮ ਮੇਰਾ ਜੀਤਾ ਹੈਗਾ।
ਕਿਹੜੇ ਵਾਰਡ ਦੇ ਕੌਂਸਲਰ ਹੋ?
ਵਾਰਡ ਨੰਬਰ 16 ਤੋਂ ਵੀਰ ਜੀ।
ਅੱਛਾ ਜੀ, ਕੀ ਪ੍ਰੋਬਲਮ ਹੋਈ ਹੈ ਜੀ?
ਪ੍ਰੋਬਲਮ ਵੀਰ ਜੀ ਇਹ ਹੋਈ, ਪਹਿਲਾਂ ਵੀ ਮੰਨ ਲਓ ਨਿਉ ਭਰਾਈ ਸੀਗੀ, ਪਹਿਲਾਂ ਕੁਛ ਮੰਨ ਲਓ ਵੀ ਅੱਗੇ ਸੀ ਸੜਕ ਦੇ, ਉਸ ਤੋਂ ਬਾਅਦ ਵੀਰ ਜੀ ਉਹ ਤੋੜ ਗਏ ਸੀਗੇ। ਚਲੋ ਠੀਕ ਆ, ਮੰਨ ਲਿਆ ਸਾਡੀ ਗਲਤੀ ਸੀਗੀ। ਦੁਬਾਰੇ ਫਿਰ ਹੁਣ ਆਪਣੇ ਕਮੇਟੀ ਦੇ ਕਹਿਣ ਤੇ ਮਤਲਬ 11 ਫੁੱਟ ਤੇ ਆਪਾਂ ਨੇ ਆਪਣੇ ਜਿੰਨੀ ਆਪਣੀ ਜਗ੍ਹਾ ਸੀ ਉਹ 'ਚ ਕਵਰ ਕਰਿਆ। ਉਹ ਬਣਾਉਣ ਤੋਂ ਬਾਅਦ ਜੀ ਜਦ ਮੰਨ ਲਾ ਵੀ ਹੁਣ ਬਣ ਗਿਆ, ਅੱਜ ਕਮੇਟੀ ਵਾਲੇ ਫੇਰ ਗਏ, ਕੋਈ ਸਾਨੂੰ ਨੋਟਿਸ ਨਹੀਂ ਦਿੱਤਾ ਇਹਨਾਂ ਨੇ, ਕੋਈ ਸਾਨੂੰ ਕਿਹਾ ਨਹੀਂ ਹੈਗਾ, ਜਾ ਕੇ ਬਗੈਰ ਪੁੱਛੇ ਤੋਂ ਜਾ ਕੇ ਤੋੜ ਦਿੱਤਾ ਇਹਨਾਂ ਨੇ।
ਕਿੱਥੇ ਹੈ ਤੁਹਾਡਾ ਪਲਾਟ?
ਇਹ ਹੈਗਾ ਜੀ ਆਪਣੇ ਮੋਰਿੰਡਾ ਰੋਡ ਤੇ।
ਓਕੇ। ਤੁਹਾਨੂੰ ਕੋਈ ਨੋਟਿਸ, ਕੋਈ ਜਾਣਕਾਰੀ ਦਿੱਤੀ?
ਨਹੀਂ ਵੀਰ ਜੀ, ਕੋਈ ਨੋਟਿਸ ਨਹੀਂ, ਕੋਈ ਜਾਣਕਾਰੀ ਨਹੀਂ ਹੈਗੀ। ਆਏ, ਆ ਕੇ ਤੋੜ ਕੇ ਚਲੇ ਗਏ।
ਕਾਰਨ ਕਿਆ ਹੈ ਇਹਦਾ ਤੋੜਨ ਦਾ?
ਕਾਰਨ ਦਾ ਜੀ ਇਹੀ ਤਾਂ ਪਤਾ ਨਹੀਂ ਲੱਗਦਾ ਗਾ, ਨਾ ਕੋਈ ਈਓ ਨੇ ਸਾਨੂੰ ਦੱਸਿਆ, ਨਾ ਕੋਈ ਐਸਓ ਨੇ, ਕਿਸੇ ਨੇ ਕੁਝ ਨਹੀਂ ਦੱਸਿਆ ਹੈਗਾ।
ਤੁਸੀਂ ਇਹਦਾ ਨਕਸ਼ਾ ਪਾਸ ਕਰਾਇਆ ਸੀ?
ਹਾਂਜੀ, ਘਰੇਲੂ ਨਕਸ਼ਾ ਪਾਸ ਹੈ, ਮੈਂ ਘਰੇ ਬਣਾ ਰਿਹਾ ਜੀ।
ਘਰ ਬਣਾ ਰਹੇ ਸੀ?
ਹਾਂਜੀ।
ਦਿਖਾਓਗੇ ਨਕਸ਼ਾ?
ਹਾਂਜੀ, ਆਹ ਨਕਸ਼ਾ ਪਿਆ।
11 ਫੁੱਟ ਦੇ ਵਿੱਚ ਕੋਈ ਉੱਥੇ ਸ਼ੋਰੂਮ ਨਹੀਂ ਬਣਨਾ ਵੀਰ ਜੀ। ਸਿਰਫ ਮੈਂ ਘਰੇਲੂ ਇੱਕ ਕਮਰਾ ਬਣਾ ਰਿਹਾ ਸੀਗਾ, ਟੀਨਾ ਬਣਾਉਣ ਵਾਸਤੇ ਬਣਾਇਆ ਸੀਗਾ।
ਇਹ ਕਦੋਂ ਪਾਸ ਕਰਾਇਆ ਸੀ ਤੂੰ ਨਕਸ਼ਾ?
ਇਹ ਹੋ ਗਿਆ ਵੀਰ ਜੀ।
ਕਿੰਨੇ ਕੁ ਦਿਨ ਹੋ ਗਏ?
ਹੋ ਗਿਆ ਜੀ 5-6 ਮਹੀਨੇ।
ਓਕੇ, ਜਦੋਂ ਪਹਿਲਾਂ ਤੁਹਾਡੇ ਤੇ ਕਾਰਵਾਈ ਹੋਈ ਜਦ ਹੈਗਾ ਸੀ ਨਕਸ਼ਾ?
ਹਾਂਜੀ, ਹੈਗਾ ਸੀ ਜੀ।
ਫਿਰ ਉਸ ਸਮੇਂ ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਉਸ ਟਾਈਮ ਵੀ ਦੱਸਿਆ ਸੀ ਜੀ, ਇਹ ਕਹਿੰਦੇ ਵੀ ਤੁਸੀਂ ਉੱਥੇ ਸ਼ੋਰੂਮ ਬਣਾ ਰਹੇ ਹੋ, ਪਰ ਅਸੀਂ ਸ਼ੋਰੂਮ ਵੀ ਨਹੀਂ ਬਣਾ ਰਹੇ, ਉਸ ਟਾਈਮ ਵੀ ਕਮਰਾ ਹੀ ਬਣਾ ਰਹੇ ਸੀ।
ਨਹੀਂ, ਜਦੋਂ ਉਸ ਟਾਈਮ ਇਹ ਤੁਹਾਡਾ ਤੋੜ ਭੰਨ ਕੀਤੀ ਗਈ, ਕਿੰਨੀ ਬਿਲਡਿੰਗ ਬਣੀ ਹੋਈ ਸੀ ਤੁਹਾਡੀ?
ਉਸ ਟਾਈਮ ਜੀ ਬਿਲਡਿੰਗ ਨਿਊ ਹੀ ਭਰੀ ਸੀ।
ਨਿਊ ਭਰੀ ਸੀ?
ਹਾਂਜੀ।
ਫਿਰ ਕਿਵੇਂ ਜੱਜ ਕੀਤਾ ਇਹਨਾਂ ਨੇ ਵੀ ਇਹ ਸ਼ੋਰੂਮ ਬਣ ਰਹੇ ਆ?
ਇੱਥੋਂ ਇਹ ਮੰਨ ਲਓ ਵੀ ਜੀ ਸ਼ਿਕਾਇਤ ਮੈਡਮ ਆਏ ਸੀ, ਖੁਦ ਮੈਡਮ ਆਏ ਸੀ ਤੁੜਾਉਣ ਵਾਸਤੇ।
ਅੱਛਾ, ਜਦੋਂ ਮੈਡਮ ਆਏ ਸੀ ਜਦ ਤੋੜੇ ਗਏ ਸੀ?
ਜਦ ਤੋੜੇ ਗਏ ਸੀ।
ਹੁਣ ਤੁਸੀਂ ਅਫਸਰ ਸਾਹਿਬ ਨੂੰ ਮਿਲੇ ਆ, ਈਓ ਸਾਹਿਬ ਨੂੰ?
ਨਹੀਂ ਜੀ, ਹਜੇ ਮਿਲੇ ਨਹੀਂ ਹੈਗੇ।
ਕੋਈ ਗੱਲਬਾਤ?
ਹਜੇ ਕੁਛ ਨਹੀਂ।
ਜਦੋਂ ਇਹ ਤੋੜ ਭੰਨ ਹੋ ਰਹੀ ਸੀ ਤੁਸੀਂ ਮੌਕੇ ਤੇ ਹੈਗੇ
ਨਹੀਂ, ਹੈ ਨਹੀਂ ਸੀ ਜੀ, ਸਾਡੇ ਬਾਅਦ ਚ ਹੋਈ ਹੈ ਤੋੜ ਭੰਨ।
ਤੁਹਾਨੂੰ ਦੱਸਿਆ ਵੀ ਨਹੀਂ?
ਨਹੀਂ ਜੀ, ਦੱਸਿਆ ਨਹੀਂ ਇਹਨਾਂ ਨੇ ਕੁਛ ਵੀ।
ਤੁਸੀਂ ਕਾਉਂਸਲਰ ਹੋ ਹੁਣ?
ਹਾਂਜੀ।
ਕਿਹੜੇ ਵਾਰਡ ਦੇ?
ਵਾਰਡ ਨੰਬਰ 16 ਦੇ ਜੀ।
16 ਦੇ। ਕਾਰਨ ਕੀ ਲੱਗਦਾ ਹੈ, ਤੁਸੀਂ ਖੁਦ ਕਾਉਂਸਲਰ ਹੋ, ਵੀ ਕਿਉਂ ਮਤਲਬ ਨਕਸ਼ਾ ਵੀ ਤੁਹਾਡਾ ਪਾਸ ਹੈ, ਫਿਰ ਵੀ ਜਿਹੜੀ
ਧੱਕਾ ਕਰ ਰਹੀ ਸਰ ਸਰਕਾਰ ਇਹ।
ਕਾਹਤੇ ਕਰ ਰਹੀ ਹੈ?
ਕਾਹਤੇ ਕਰ ਰਹੇ ਧੱਕਾ?
ਇਹ ਮੰਨ ਲਓ ਵੀ ਇਹ ਮੰਨ ਲਓ ਆਪਣੀ ਪਾਰਟੀ ਵੱਲ ਲਿਜਾਣਾ ਚਾਹੁੰਦੇ ਆ।
ਤੁਸੀਂ ਕਿਹੜੀ ਪਾਰਟੀ ਨਾਲ?
ਮੈਂ ਜੀ ਇਸ ਟਾਈਮ ਹੈ ਆਜ਼ਾਦ, ਜਿੱਤਿਆ ਸੀਗਾ, ਜੀਤੀ ਪ੍ਰਧਾਨ ਦੇ ਨਾਲ ਕਾਂਗਰਸ ਦੇ ਵਿੱਚ ਹੈ ਜੀ।
ਅੱਛਾ, ਕਾਂਗਰਸ ਦੀ ਕਮੇਟੀ ਮਤਲਬ ਇੱਥੇ ਨਗਰ ਕੌਂਸਲ ਦੀ ਬਣੀ ਹੋਈ ਹੈ।
ਹਾਂਜੀ।
ਰਣਜੀਤ ਸਿੰਘ ਜੀਤੀ ਪਟਿਆਲਾ ਜੀ?
ਹਾਂਜੀ।
ਅੱਛਾ, ਉਹਨਾਂ ਦੇ ਨਾਲ ਹੈ।
ਉਹਨਾਂ ਦੇ ਨਾਲ ਹੈ ਜੀ।
ਕੀ ਮਨਸ਼ਾ ਕੀ ਲੱਗਦੀ ਹੈ ਜੀ?
ਮਨਸ਼ਾ ਤਾਂ ਜੀ ਬਈ ਇਹ ਧੱਕਾ ਨਹੀਂ ਹੋਣਾ ਚਾਹੀਦਾ ਜਿਹੜਾ ਇਹ ਧੱਕਾ ਕਰ ਰਿਹਾ ਆ, ਇਹ ਬਿਲਕੁਲ ਧੱਕਾ ਨਹੀਂ ਹੋਣਾ ਚਾਹੀਦਾ। ਜਦ ਇੱਕ ਮਾਤੜ ਆਦਮੀ, ਗਰੀਬ ਆਦਮੀ, ਕਿਸੇ ਦੇ ਨਾਲ ਵੀ ਇਹੋ ਜਿਹਾ ਧੱਕਾ ਹੁੰਦਾ, ਦੋ ਵਾਰ ਕਿਸੇ ਦਾ ਪੈਸਾ ਲਾ ਕੇ ਉਹਨਾਂ ਦਾ ਤੋੜ ਭੰਨ ਕਰਨਾ, ਇਹ ਸਰਕਾਰ ਵਾਸਤੇ ਥੋੜ੍ਹੀ ਇਹ ਗੱਲਾਂ ਹੋਣੀਆਂ ਚਾਹੀਦੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੈਂ 3-4 ਲੱਖ ਰੁਪਏ ਲੱਗਿਆ ਜੀ। ਪਹਿਲਾਂ 1.5-2 ਲੱਖ ਰੁਪਏ ਲੱਗਿਆ, ਉਸ ਤੋਂ ਬਾਅਦ ਹੁਣ 1.5-2 ਲੱਖ ਰੁਪਏ ਲੱਗ ਗਿਆ।
ਕੋਈ ਰੀਜ਼ਨ ਨਹੀਂ ਦੱਸਦੇ?
ਕੋਈ ਵਜ੍ਹਾ ਵੀ ਹੋਣੀ ਚਾਹੀਦੀ ਹੈ ਜੀ। ਅਸੀਂ ਹੁਣ ਆਪਣੀ 10 ਫੁੱਟ 'ਚ ਜਾ ਕੇ ਮਿੰਨਤੀ ਕਰਨਾ ਵੀ 10 ਫੁੱਟ 'ਚ ਕਿਹੜਾ ਸ਼ੋਰੂਮ ਬਣੂਗਾ ਜੀ? ਇੱਕ ਦੁਕਾਨ ਬਣਨੀ ਹੈ, ਉਹ ਦੁਕਾਨ ਵੀ ਨਹੀਂ ਬਣਨੀ, ਆਪਣਾ ਘਰ ਇੱਕ ਕਮਰੇ ਵਾਸਤੇ ਹੈ।
ਲੱਗਦਾ ਤੁਹਾਨੂੰ ਵੀ ਤੁਸੀਂ ਕਿਸੇ ਕਾਨੂੰਨ ਦੀ ਉਲੰਘਣਾ ਕੀਤੀ ਹੈ?
ਨਹੀਂ ਸਰ, ਅਸੀਂ ਤਾਂ ਕਰੀ ਨਹੀਂ ਹੈਗੀ।
ਜੋ ਇਹਨਾਂ ਨੇ ਨਕਸ਼ਾ ਦਿੱਤਾ ਉਸ ਦੇ ਹਿਸਾਬ ਨਾਲ ਬਣਾ ਰਹੇ ਹੋ?
ਉਸੇ ਦੇ ਹਿਸਾਬ ਨਾਲ ਹੀ ਬਣਾ ਰਹੇ ਹਾਂ ਜੀ।
ਠੀਕ ਹੈ ਜੀ।
ਮੇਰਾ ਅਛਰਪਾਲ ਗੁਪਤਾ ਸਰ ਨਾਮ ਹੈ ਜੀ।
ਕੀ ਮਸਲਾ ਹੋਇਆ ਜੀ ਅੱਜ?
ਮਸਲਾ ਵੀਰ ਜੀ, ਦੁਕਾਨਾਂ ਬਣਾਈਆਂ ਸੀਗੀਆਂ ਮੋਰਿੰਡਾ ਰੋਡ 'ਤੇ ਅਤੇ ਉਹਦੇ ਬਾਹਰ ਸ਼ੈੱਡ ਪਾਇਆ ਦਾ, ਜਿਵੇਂ ਕਿ ਸਾਰੀ ਕੁਰਾਲੀ ਦੇ ਵਿੱਚ ਆਮ ਪਿਆ ਹੋਇਆ ਸ਼ੈੱਡ। ਸ਼ੈੱਡ ਨੂੰ ਕੋਈ ਰੋਕ ਟੋਕ ਨਹੀਂ ਹੁੰਦੀ। ਇਹਨਾਂ ਨੇ ਅੱਜ ਆ ਕੇ ਪਤਾ ਨਹੀਂ ਕਿਹਦੀ ਸ਼ਿਕਾਇਤ ਹੈ ਕਿਹਦੀ ਨਹੀਂ, ਉਸ ਸ਼ਿਕਾਇਤ 'ਤੇ ਇਹਨਾਂ ਨੇ ਮੇਰਾ ਸ਼ੈੱਡ ਤੋੜਤਾ ਜੀ। ਉਹ ਸ਼ੈੱਡ ਦੇ ਨਾਲ ਨਾਲ ਮੇਰੀ ਜਿਹੜੀ ਬਿਲਡਿੰਗ ਹੈ ਉਹਦਾ ਵੀ ਨੁਕਸਾਨ ਹੋਇਆ।
ਨਹੀਂ, ਤੁਹਾਨੂੰ ਕੋਈ ਜਾਣਕਾਰੀ ਦਿੱਤੀ ਸੀ ਇਸ ਦੇ ਬਾਰੇ?
ਨਹੀਂ ਜੀ, ਕੋਈ ਜਾਣਕਾਰੀ ਮੈਂ ਨਹੀਂ, ਕੋਈ ਨਹੀਂ ਜੀ।
ਇਸ ਤੋਂ ਪਹਿਲਾਂ ਕੋਈ ਨੋਟਿਸ?
ਮੈਂ ਈਓ ਸਾਹਿਬ, ਐਸਓ ਸਾਹਿਬ ਸਾਰੇ ਸੀਗੇ ਅਫਸਰ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਠੀਕ ਹੈ ਜੀ, ਮੇਰਾ ਸਾਰਾ ਪਰਿਵਾਰ ਨਾਲ ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਨਹੀਂ ਵੀ ਚਲੋ ਵੀ ਤੁਸੀਂ ਤੋੜੋ ਨਾ, ਸਾਡਾ ਬਹੁਤ ਨੁਕਸਾਨ ਹੋ ਜਾਣਾ, ਅਸੀਂ ਤਾਂ ਪਹਿਲਾਂ ਹੀ ਲੋਨ ਲੈ ਕੇ ਬਿਲਡਿੰਗ ਪਾਈ ਹੋਈ ਹੈ, ਵੀ ਅਸੀਂ ਆਪਣੇ ਆਪ ਸਾਨੂੰ ਟਾਈਮ ਦੇ ਦਿਓ 2-4 ਦਿਨ ਦਾ, ਅਸੀਂ ਤੋੜ ਦਾਂਗੇ। ਉਹ ਕਹਿੰਦੇ ਨਹੀਂ, ਸਾਨੂੰ ਉੱਪਰੋਂ ਆਰਡਰ ਆਏ ਆ ਵੀ ਅਸੀਂ ਹੁਣੇ ਤੋੜ ਤੋੜ ਕੇ ਜਾਣੀ ਹੈ ਇਹ ਬਿਲਡਿੰਗ।
ਤੁਹਾਡਾ ਇਹ ਜਿਹੜਾ ਇਹਦਾ ਨਕਸ਼ਾ ਪਾਸ ਸੀ?
ਹਾਂਜੀ, ਨਕਸ਼ਾ ਵੀਰ ਜੀ ਮੇਰਾ ਕਮਰਸ਼ੀਅਲ ਪਾਸ ਹੈ ਜੀ।
ਕਮਰਸ਼ੀਅਲ ਪਾਸ।
ਹਾਂਜੀ।
ਕਿੰਨੀਆਂ ਦੁਕਾਨਾਂ ਦੇ ਮੂਹਰੇ ਸ਼ੈੱਡ ਤੋੜਿਆ ਗਿਆ?
ਦੋ ਦੁਕਾਨਾਂ ਦੇ ਜੀ।
ਬਾਕੀ ਦੁਕਾਨਾਂ ਜੀ?
ਨਹੀਂ, ਮੇਰੀ ਦੋਏ ਬਣੀਆਂ ਹੋਈਆਂ ਸੀ ਵੀਰ ਜੀ।
ਹਾਂਜੀ,
ਨਹੀਂ, ਕਾਰਨ ਕੀ ਲੱਗਦਾ ਜਦੋਂ ਦੇਖੋ ਤੁਹਾਡਾ ਨਕਸ਼ਾ ਪਾਸ ਹੈ?
ਕਾਰਨ ਦਾ ਵੀਰ ਜੀ ਹੁਣ ਸਰ ਹੁਣ ਅਫਸਰ ਲੋਕ ਦੱਸ ਸਕਦੇ ਆ ਵੀ ਕਿਹਦੀ ਸ਼ਿਕਾਇਤ 'ਤੇ ਜਾਂ ਕਿਹਦੀ ਸ਼ਹਿ ਦੇ ਉੱਪਰ ਮੇਰੇ ਨਾਲ ਨਜਾਇਜ਼ ਕਰੀ ਹੈ।
ਇਸ ਤੋਂ ਪਹਿਲਾਂ ਵੀ ਜਿਹੜੀ ਕੋਈ ਕਾਰਵਾਈ ਹੋਈ ਸੀ ਆਪਣੀ ਦੁਕਾਨਾਂ ਤੇ?
ਹਾਂ, ਇਹ ਤੋਂ ਪਹਿਲਾਂ ਵੀ ਇਹਨਾਂ ਨੇ ਤੋੜੀਆਂ ਸੀ ਜੀ। ਚਲੋ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਗਲਤ ਸੀਗਾ, ਅਸੀਂ ਥੋੜ੍ਹੀ ਜਿਹੀ ਅੱਗੇ ਬਣਾ ਲਈਆਂ ਤੀਆਂ, ਪਰ ਅਸੀਂ ਉਹ ਪਿੱਛੇ ਕਰ ਲਈਆਂ ਸੀਗੀਆਂ। ਹੁਣ ਅਸੀਂ ਆਪਣਾ ਸਹੀ ਹੋ ਗਏ ਤੇ ਬਿਲਕੁਲ।
ਜੋ ਉਹਨਾਂ ਨੇ ਹਦਾਇਤਾਂ ਦਿੱਤੀਆਂ ਤੀਆਂ ਉਸ ਦੇ ਹਿਸਾਬ ਨਾਲ ਹੁਣ ਤੁਸੀਂ ਪਿੱਛੇ ਕਰ ਲਈ।
ਹਾਂਜੀ, ਉਹਦੇ ਹਿਸਾਬ ਨਾਲ ਅਸੀਂ ਪਿੱਛੇ ਕਰੀਆਂ ਤੀਆਂ, ਪਰੰਤੂ ਸਿਰਫ ਸ਼ੈੱਡ ਦੇਖੋ, ਸਾਰੀ ਚੰਡੀਗੜ੍ਹ ਰੋਡ, ਮੋਰਿੰਡਾ ਰੋਡ 'ਤੇ ਸਾਰੀ ਦੇ ਸ਼ੈੱਡ ਪਏ ਹੋਏ ਆ।
ਕੋਈ ਤੁਹਾਡੀ ਦੁਕਾਨ ਤੋਂ ਇਲਾਵਾ ਵੀ ਕਿਸੇ ਦੇ ਮਤਲਬ ਇਸ ਤਰ੍ਹਾਂ ਸ਼ੈੱਡ ਉੱਤੇ ਢਾਈ ਗਏ ਆ? ਕੋਈ ਹੋਰ ਦੁਕਾਨਾਂ ਬਣੀਆਂ ਹੋਈਆਂ?
ਉੱਥੇ ਮੇਰੇ ਨਾਲ ਵੀ ਦੁਕਾਨਾਂ ਬਣੀਆਂ ਹੋਈਆਂ ਜੀ ਅੱਗੇ ਪਿੱਛੇ, ਮੈਂ ਕਿਸੇ ਦਾ ਸ਼ੈੱਡ ਨਹੀਂ ਤੋੜਿਆ ਜੀ। ਇੱਕ ਮੇਰੇ ਤੋਂ ਥੋੜ੍ਹੀ ਦੂਰੀ 'ਤੇ MC ਸਾਹਿਬ ਐ ਕੁਰਾਲੀ ਕੋਈ, ਉਹ ਬਿਲਡਿੰਗ ਬਣਾ ਰਹੇ ਤੇ ਉਹਨਾਂ ਦੀ ਵੀ ਬਿਲਡਿੰਗ ਤੋੜੀ ਗਈ ਹੈ ਅੱਜ। ਪਹਿਲਾਂ ਵੀ ਉਹਨਾਂ ਦੀ ਮੇਰੇ ਨਾਲ ਤੋੜੀ ਗਈ ਹੈ ਜੀ।
ਪਹਿਲਾਂ ਵੀ ਜਿਹੜੀਆਂ ਦੋਹੇ ਬਿਲਡਿੰਗਾਂ ਟੁੱਟੀਆਂ।
ਹਾਂ, ਸਿਰਫ ਦੋ ਹੀ ਬਿਲਡਿੰਗਾਂ ਨੂੰ ਟਾਰਗੇਟ ਕਰਿਆ ਗਿਆ ਪਹਿਲਾਂ ਵੀ, ਅਤੇ ਹੁਣ ਵੀ ਦੋ ਹੀ ਬਿਲਡਿੰਗਾਂ ਨੂੰ ਟਾਰਗੇਟ ਕਰਿਆ।
ਜਿਹੜੇ ਤੁਹਾਡੇ ਨਾਲ ਦੁਕਾਨਾਂ ਏ, ਕਿਆ ਉਹਨਾਂ ਦੇ ਸ਼ੈੱਡ ਤੁਹਾਡੇ ਅੰਦਰ ਹੈ?
ਨਹੀਂ, ਮੇਰੇ ਬਰਾਬਰ ਹੈ ਜੀ।
ਫਿਰ ਉਹਨਾਂ ਦੇ ਕਿਉਂ ਨਹੀਂ ਤੋੜੇ ਗਏ?
ਇਹ ਤਾਂ ਹੁਣ ਅਫਸਰ ਲੋਕ ਦੱਸ ਸਕਦੇ ਆ ਜੀ।
ਕਿਆ ਲੱਗਦਾ ਹੈ ਵੀ ਵਾਰ-ਵਾਰ ਜਿਹੜਾ ਤੁਹਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ?
ਵੀਰ ਜੀ, ਮੈਂ ਤਾਂ ਅੱਜ ਵੀ ਕਿਹਾ ਈਓ ਸਾਹਿਬ ਨੂੰ, ਐਸਓ ਸਾਹਿਬ ਨੂੰ, ਐਮਈ ਸਾਹਿਬ 'ਤੇ ਵੀ ਮੈਨੂੰ ਇਕੱਲੇ ਨੂੰ ਕਿਉਂ ਟਾਰਗੇਟ ਬਣਾਇਆ ਜਾ ਰਿਹਾ ਵੀ ਇਹਦਾ ਕੋਈ ਕਾਰਨ ਦੱਸੋ। ਜਦੋਂ ਸਾਡਾ ਨਕਸ਼ਾ ਪਾਸ ਹੈ, ਨਕਸ਼ੇ ਦੇ ਵਿੱਚ ਬਿਲਡਿੰਗ ਸਾਡੀ ਪਾਸ ਹੈ, ਸ਼ੈੱਡ ਹੈ ਸਾਡਾ, ਜੇ ਸ਼ੈੱਡ ਦਾ ਚਲੋ ਕੋਈ ਇਤਰਾਜ਼ਬਾਜ਼ੀ ਤੀ ਸਾਨੂੰ ਦੱਸ ਦੇ ਵੀ ਹਾਂ ਵੀ ਕੋਈ ਨੋਟਿਸ ਦਿੰਦੇ ਵੀ ਸ਼ੈੱਡ ਤਾਰ ਲਓ, ਅਸੀਂ ਤਾਰ ਲੈਂਦੇ ਆਪਣਾ ਸ਼ੈੱਡ।
ਨਹੀਂ, ਜਦੋਂ ਇਹ ਕਾਰਵਾਈ ਹੋਈ ਹੈ ਤੁਸੀਂ ਮੌਕੇ ਤੇ ਸੀ?
ਨਹੀਂ, ਮੈਨੂੰ ਮੇਰੀ ਉੱਥੇ ਪੇਂਟ ਹੋ ਰਿਹਾ ਤਾ ਜੀ ਦੁਕਾਨ 'ਚ, ਮੈਨੂੰ ਪੇਂਟਰ ਦਾ ਫੋਨ ਆਇਆ ਵੀ JCB ਲੈ ਕੇ ਸ਼ੈੱਡ ਤੋੜਨ ਲੱਗੇ।
ਤੁਹਾਡੀ ਕੋਈ ਗੱਲਬਾਤ ਹੋਈ ਉਸ ਤੋਂ ਬਾਅਦ ਅਧਿਕਾਰੀਆਂ ਦੇ ਨਾਲ?
ਮੇਰੀ ਮੌਕੇ 'ਤੇ ਗੱਲ ਹੋਈ ਜੀ ਅਧਿਕਾਰੀਆਂ ਨਾਲ।
ਕੀ ਕਹਿੰਦੇ?
ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਹੈ, ਕਹਿੰਦੇ ਸਾਡੇ ਕੋਲ ਲਿਸਟ ਹੈ। ਮੈਂ ਉਹਨਾਂ ਨੂੰ ਕਿਹਾ ਵੀ ਸਾਰੀ ਮੋਰਿੰਡਾ ਰੋਡ ਦੇ ਉੱਪਰ ਸ਼ੈੱਡ ਪਏ ਹੋਏ ਹੈ, ਤੁਸੀਂ ਬਾਕੀ ਵੀ ਮੇਰੇ ਨਾਲ ਸਕੂਟਰ 'ਤੇ ਬੈਠੋ, ਮੈਂ ਤੁਹਾਨੂੰ 200 ਸ਼ੈੱਡ ਦਿਖਾ ਕੇ ਲਿਆਉਂਦਾ। ਉਹ ਕਹਿੰਦੇ ਸਾਡੇ ਕੋਲ ਜਿਹੜੀ ਲਿਸਟ ਆ ਅਸੀਂ ਉਹਦੇ ਮੁਤਾਬਕ ਕੰਮ ਕਰਨਾ। ਕੋਈ ਲਿਸਟ ਨਹੀਂ ਤੀ ਵੀਰ ਜੀ, ਕੋਈ ਕੁਛ ਨਹੀਂ ਤਾਂ, ਸਿਰਫ ਦੋ ਦੁਕਾਨਾਂ ਟਾਰਗੇਟ ਕਰੀਆਂ ਗਈਆਂ, ਇੱਕ MC ਸਾਹਿਬ ਦੀ, ਇੱਕ ਮੇਰੀ।
ਇਸ ਤੋਂ ਇਲਾਵਾ ਕੋਈ ਦੁਕਾਨ ਨਹੀਂ ਅੱਜ ਤੋੜੀ ਗਈ?
ਕੋਈ ਨਹੀਂ ਜੀ, ਨਾ ਪਹਿਲਾਂ ਵੀ ਨਹੀਂ ਤੋੜੀ, ਪਹਿਲਾਂ ਵੀ ਸਿਰਫ ਦੋ ਦੁਕਾਨਾਂ ਟਾਰਗੇਟ ਹੋਈਆਂ।
ਕਿਸੇ ਦੇ ਸ਼ੈੱਡ ਨਹੀਂ ਕੋਈ ਤੋੜੇ ਗਏ?
ਕੁਛ ਵੀ ਨਹੀਂ, ਕੋਈ ਸ਼ੈੱਡ ਨਹੀਂ ਤੋੜਿਆ, ਕਿਸੇ ਦੀ ਇੱਟ ਵੀ ਨਹੀਂ ਹਿਲਾਈ।
ਫਿਰ ਕਾਰਨ ਕੀ ਹੈ ਜਿਹੜਾ ਬਾਰ-ਬਾਰ ਤੁਹਾਨੂੰ ਇਹ ਨਿਸ਼ਾਨਾ ਬਣਾਇਆ ਜਾ ਰਿਹਾ?
ਕਾਰਨ ਹੁਣ ਅਫਸਰ ਸਾਹਿਬ ਦੱਸ ਸਕਦੇ ਜੀ, ਅਫਸਰ ਸਾਹਿਬ ਨੂੰ ਪੁੱਛਿਆ ਜਾਊਗਾ ਜਾ ਕੇ ਜੀ।
ਹਲੋ, ਓਕੇ ਸਰ, ਅੱਜ ਇੱਕ ਕਾਰਵਾਈ ਹੋਈ ਹੈ ਸ਼ਹਿਰ ਕੁਰਾਲੀ ਦੇ ਵਿੱਚ, ਬਿਲਡਿੰਗਸ ਤੋੜੀਆਂ ਗਈਆਂ ਇਹ ਦੋ ਤੇ ਇੱਕ ਸ਼ੈੱਡ ਵਗੈਰਾ ਤੋੜੇ ਗਏ, ਜਾਣਕਾਰੀ ਦਿਓਗੇ ਜੀ?
ਨਗਰ ਕੌਂਸਲ ਵੱਲੋਂ ਮੋਰਿੰਡਾ ਰੋਡ 'ਤੇ ਜੋ ਵੀ ਨਜਾਇਜ਼ ਤੌਰ 'ਤੇ ਲੋਕਾਂ ਵੱਲੋਂ ਉਸਾਰੀਆਂ ਕੀਤੀਆਂ ਗਈਆਂ ਸੀਗੀਆਂ, ਉਹ ਢਾਈਆਂ ਗਈਆਂ ਹਨ ਅਤੇ ਸਮੇਂ-ਸਮੇਂ 'ਤੇ ਜੋ ਹੋਰ ਵੀ ਨਜਾਇਜ਼ ਹੋਣਗੀਆਂ, ਉਹ ਵੀ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਕੋਲ ਨਕਸ਼ੇ ਬਣੇ ਹੋਏ ਆ, ਕਮੇਟੀ ਵੱਲੋਂ ਪਾਸ ਕੀਤੇ ਗਏ ਆ ਤੇ ਜੋ ਹਦਾਇਤਾਂ ਕਮੇਟੀ ਵੱਲੋਂ ਦਿੱਤੀਆਂ ਜਾਂਦੀਆਂ ਅਸੀਂ ਉਹ ਪੂਰਨ ਰੂਪ ਦੇ ਵਿੱਚ ਨਿਭਾ ਰਹੇ ਆ।
ਜੇਕਰ ਉਹਨਾਂ ਕੋਲ ਹਦਾਇਤਾਂ ਹੁੰਦੀਆਂ ਤਾਂ ਸਾਨੂੰ ਕਮੇਟੀ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਪੈਂਦੀ। ਉਹਨਾਂ ਦਾ ਕੋਈ ਨਕਸ਼ਾ ਨਹੀਂ ਗਾ, ਨਾ ਨਕਸ਼ਾ ਉਹਨਾਂ ਦਾ ਪਾਸ ਆ।
ਉਹਨਾਂ ਨੇ ਨਕਸ਼ਾ ਦਿਖਾਇਆ ਜੀ ਸਾਨੂੰ।
ਨਕਸ਼ਾ ਅਨਅਪਰੂਵਡ ਆ, ਪਾਸ ਨਹੀਂ ਗਾ।
ਪਾਸ ਨਹੀਂ ਹੈ ਜੀ?
ਨਹੀਂ, ਪਾਸ ਨਹੀਂ ਗਾ।
ਫਿਰ ਕੀ ਲੱਗਦਾ ਵੀ ਉਹ ਕੋਈ ਜਾਲੀ ਨਕਸ਼ਾ ਲਈ ਫਿਰਦੇ ਆ, ਕੀ ਹੈ?
ਨਹੀਂ, ਉਹ ਰਿਜੈਕਟ ਨਕਸ਼ਾ, ਰਿਜੈਕਟ।
ਰਿਜੈਕਟ ਹੋਇਆ ਵਾ ਜੀ?
ਹਾਂ, ਰਿਜੈਕਟ ਨਕਸ਼ਾ ਹੈ।
ਠੀਕ ਹੈ। ਉਹ ਕਹਿ ਰਹੇ ਆ ਵੀ ਸਾਨੂੰ ਜਿਹੜਾ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ, ਵੀ ਪਹਿਲਾਂ ਵੀ ਇਸ ਤਰ੍ਹਾਂ ਸੀ ਜਾਂ ਹੁਣ ਵੀ ਇਸ ਤਰ੍ਹਾਂ ਕੀਤਾ ਗਿਆ ਜੀ।
ਉਹਨਾਂ ਵੱਲੋਂ ਨਜਾਇਜ਼ ਤੌਰ 'ਤੇ ਉਸਾਰੀ ਕੀਤੀ ਜਾ ਰਹੀ ਹੈ ਵਾਰ-ਵਾਰ।
ਕੋਈ ਉਹਨਾਂ ਨੂੰ ਇਸ ਤੋਂ ਬਾਅਦ ਸੂਚਿਤ ਨਹੀਂ ਤਾਂ ਕੀਤਾ ਜੀ?
ਅਸੀਂ ਪੁਲਿਸ ਥਾਣੇ ਵੀ ਲਿਖ ਕੇ ਭੇਜਿਆ ਅੱਜ।
ਜੀ।
ਸੂਚਿਤ ਵੀ ਕੀਤਾ ਗਿਆ, ਦੋ ਵਾਰ ਢਾਹ ਢਵਾਈ ਵੀ ਕਰ ਚੁੱਕੇ ਉੱਥੇ।
ਉਸ ਦੇ ਨਾਲ ਵੀ ਸਰ ਕੋਈ ਸ਼ੈੱਡ ਕਹਿੰਦੇ ਸੇਮ ਦੁਕਾਨਾਂ ਹੈ, ਸੇਮ ਸ਼ੈੱਡ ਪਏ ਹੋਏ,
ਜੇ ਕੋਈ ਹੋਰ ਵੀ ਸਾਡੇ ਧਿਆਨ 'ਚ ਆਊਗਾ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ ਨਾਲੇ ਸ਼ੈੱਡ ਪਏ ਹੋਏ ਆ ਜੀ ਕਹਿੰਦੇ।
ਕੋਈ ਗੱਲ ਨਹੀਂ, ਜੋ ਵੀ ਹੋਊਗੀ ਸਾਡੇ ਨਾਲ ਜਿਹੜੀ ਆਊਗੀ, ਅਸੀਂ ਨਾਲ ਨਾਲ ਕਾਰਵਾਈ ਕਰ ਰਹੇ ਹਾਂ ਕਮੇਟੀ ਵੱਲੋਂ।
ਠੀਕ ਹੈ।